ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ 12 ਸਾਲ ਅਮਰੀਕਾ ਰਹਿ ਕੇ ਵੀ ਡਿਪੋਰਟ ਪੰਜਾਬੀ ਜੋੜੇ ਨਾਲ ਆਖਿਰ ਹੋਇਆ ਕੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਪੰਜਾਬੀ ਜੋੜੇ ਬਾਰੇ ਜਿਨ੍ਹਾਂ ਨੇ ਪਟਿਆਲੇ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਹੋਏ ਆਪਣੇ ਮਾਪਿਓ ਵੱਲੋਂ ਚੁਣੀ ਵਿਆਹ ਵਾਲੀ ਜ਼ਿੰਦਗੀ ਸ਼ੁਰੂ ਕੀਤੀ ਸੀ। ਗੁਰਪ੍ਰੀਤ ਅਤੇ ਹਰਪ੍ਰੀਤ, ਇਹ ਨਾਂ ਸੀ ਉਹਨਾਂ ਦੋਵਾਂ ਦਾ। ਗੁਰਪ੍ਰੀਤ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਪੈਦਾ ਹੋਇਆ ਸੀ, ਜਿੱਥੇ ਖੇਤਾਂ ਵਿੱਚ ਕੰਮ ਕਰਨਾ ਅਤੇ ਗਾਵਾਂ ਨੂੰ ਚਾਰਾ ਪਾਉਣਾ ਰੋਜ਼ਾਨਾ ਦੀ ਰੂਟੀਨ ਸੀ। ਹਰਪ੍ਰੀਤ ਵੀ ਨੇੜਲੇ ਪਿੰਡ ਤੋਂ ਸੀ, ਜਿੱਥੇ ਉਸਨੇ ਸਕੂਲ ਵਿੱਚ ਪੜ੍ਹਾਈ ਕੀਤੀ ਅਤੇ ਘਰ ਵਿੱਚ ਮਾਂ ਨਾਲ ਮਿਲ ਕੇ ਰੋਟੀਆਂ ਬਣਾਉਣੀਆਂ ਸਿੱਖੀਆਂ। ਉਹਨਾਂ ਦਾ ਵਿਆਹ ਮਾਂ-ਪਿਓ ਵੱਲੋਂ ਤੈਅ ਕੀਤਾ ਗਿਆ ਸੀ, ਜਿਵੇਂ ਪੰਜਾਬ ਦੇ ਪਿੰਡਾਂ ਵਿੱਚ ਅਕਸਰ ਹੁੰਦਾ ਹੈ। ਵਿਆਹ ਤੋਂ ਬਾਅਦ ਉਹ ਪਿੰਡ ਵਿੱਚ ਰਹਿਣ ਲੱਗੇ, ਪਰ ਗੁਰਪ੍ਰੀਤ ਦੇ ਮਨ ਵਿੱਚ ਵਿਦੇਸ਼ ਜਾਣ ਦਾ ਖਾਬ ਸੀ। ਉਹ ਅਕਸਰ ਕਹਿੰਦਾ ਸੀ, "ਹਰਪ੍ਰੀਤੇ, ਅਸੀਂ ਅਮਰੀਕਾ ਜਾਵਾਂਗੇ, ਉੱਥੇ ਵੱਡੇ ਘਰ ਬਣਾਵਾਂਗੇ ਅਤੇ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਵਾਂਗੇ।" ਹਰਪ੍ਰੀਤ ਵੀ ਉਸ ਨਾਲ ਸਹਿਮਤ ਹੁੰਦੀ, ਪਰ ਉਸ ਨੂੰ ਪਿੰਡ ਦੀ ਜ਼ਿੰਦਗੀ ਛੱਡਣ ਦਾ ਡਰ ਵੀ ਲੱਗਦਾ ਸੀ। ਫਿਰ ਇੱਕ ਦਿਨ ਗੁਰਪ੍ਰੀਤ ਨੂੰ ਸਟੂਡੈਂਟ ਵੀਜ਼ਾ ਮਿਲ ਗਿਆ ਅਤੇ ਉਹ ਅਮਰੀਕਾ ਚਲਾ ਗਿਆ। ਹਰਪ੍ਰੀਤ ਪਿੰਡ ਵਿੱਚ ਰਹਿ ਗਈ, ਰੋਜ਼ਾਨਾ ਉਸ ਨਾਲ ਫੋਨ ਤੇ ਗੱਲਾਂ ਕਰਦੀ ਅਤੇ ਉਸ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਦੀ। ਅਮਰੀਕਾ ਪਹੁੰਚ ਕੇ ਗੁਰਪ੍ਰੀਤ ਨੇ ਪੜ੍ਹਾਈ ਨਾਲ-ਨਾਲ ਨੌਕਰੀ ਵੀ ਸ਼ੁਰੂ ਕਰ ਦਿੱਤੀ। ਉਹ ਇੱਕ ਰੈਸਟੋਰੈਂਟ ਵਿੱਚ ਕੰਮ ਕਰਦਾ, ਜਿੱਥੇ ਉਸ ਨੂੰ ਘੱਟ ਪੈਸੇ ਮਿਲਦੇ, ਪਰ ਉਹ ਖੁਸ਼ ਸੀ ਕਿ ਉਹ ਆਪਣੇ ਖਾਬ ਵੱਲ ਵਧ ਰਿਹਾ ਹੈ। ਹੌਲੀ-ਹੌਲੀ ਉਸਨੇ ਹਰਪ੍ਰੀਤ ਨੂੰ ਵੀ ਆਪਣੇ ਕੋਲ ਬੁਲਾ ਲਿਆ ਅਤੇ ਉਹ ਵੀ ਅਮਰੀਕਾ ਆ ਗਈ। ਉਹਨਾਂ ਨੇ ਇੱਕ ਛੋਟੇ ਜਿਹੇ ਅਪਾਰਟਮੈਂਟ ਵਿੱਚ ਰਹਿਣਾ ਸ਼ੁਰੂ ਕੀਤਾ, ਜਿੱਥੇ ਉਹ ਦੋਹਾਂ ਨੇ ਮਿਹਨਤ ਨਾਲ ਜ਼ਿੰਦਗੀ ਬਣਾਉਣੀ ਸ਼ੁਰੂ ਕੀਤੀ। ਪਰ ਅਮਰੀਕਾ ਵਿੱਚ ਜ਼ਿੰਦਗੀ ਆਸਾਨ ਨਹੀਂ ਸੀ। ਗੁਰਪ੍ਰੀਤ ਨੂੰ ਰਾਤਾਂ ਨੂੰ ਵੀ ਕੰਮ ਕਰਨਾ ਪੈਂਦਾ ਅਤੇ ਹਰਪ੍ਰੀਤ ਨੇ ਇੱਕ ਸਟੋਰ ਵਿੱਚ ਨੌਕਰੀ ਫੜ ਲਈ। ਉਹ ਅਕਸਰ ਯਾਦ ਕਰਦੇ ਪਿੰਡ ਦੀਆਂ ਗਲੀਆਂ, ਮਾਂ ਦੇ ਹੱਥਾਂ ਦੀ ਬਣੀ ਮੱਕੀ ਦੀ ਰੋਟੀ ਅਤੇ ਪੰਜਾਬੀ ਗੀਤਾਂ ਨੂੰ। ਫਿਰ ਵੀ ਉਹ ਖੁਸ਼ ਸਨ ਕਿ ਉਹ ਆਪਣੇ ਬੱਚੇ ਨੂੰ ਚੰਗੀ ਜ਼ਿੰਦਗੀ ਦੇ ਰਹੇ ਹਨ। ਉਹਨਾਂ ਨੂੰ ਇੱਕ ਬੇਟਾ ਵੀ ਹੋ ਗਿਆ, ਜਿਸ ਨੂੰ ਉਹ ਅਮਰੀਕੀ ਸਕੂਲ ਵਿੱਚ ਪੜ੍ਹਾ ਰਹੇ ਸਨ। ਇਹ ਸਭ ਵੇਖ ਕੇ ਤੁਹਾਨੂੰ ਲੱਗੇਗਾ ਕਿ ਉਹਨਾਂ ਦੀ ਜ਼ਿੰਦਗੀ ਸੈੱਟ ਹੋ ਗਈ ਹੈ, ਪਰ ਅਚਾਨਕ ਇੱਕ ਤੂਫਾਨ ਆ ਗਿਆ ਜਿਸ ਨੇ ਸਭ ਕੁਝ ਬਦਲ ਦਿੱਤਾ। ਇਹ ਕਹਾਣੀ ਅਜੇ ਸ਼ੁਰੂ ਹੋਈ ਹੈ ਅਤੇ ਤੁਸੀਂ ਇਸ ਨੂੰ ਸੁਣ ਕੇ ਰੋਮਾਂਚਿਤ ਹੋ ਜਾਓਗੇ ਕਿ ਕਿਵੇਂ ਇੱਕ ਰਿਸ਼ਤੇਦਾਰ ਨੇ ਉਹਨਾਂ ਨੂੰ ਧੋਖਾ ਦਿੱਤਾ ਅਤੇ ਉਹਨਾਂ ਦੇ 12 ਸਾਲਾਂ ਦੀ ਮਿਹਨਤ ਨੂੰ ਬਰਬਾਦ ਕਰ ਦਿੱਤਾ। ਰਹੋ ਜੁੜੇ ਹੋਏ, ਕਿਉਂਕਿ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਲਵੇਗੀ ਅਤੇ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ।
ਗੁਰਪ੍ਰੀਤ ਅਤੇ ਹਰਪ੍ਰੀਤ ਨੇ ਅਮਰੀਕਾ ਵਿੱਚ ਆਪਣੇ 12 ਸਾਲ ਬੜੇ ਮਿਹਨਤ ਨਾਲ ਗੁਜ਼ਾਰੇ ਸਨ। ਸ਼ੁਰੂ ਵਿੱਚ ਤਾਂ ਉਹਨਾਂ ਨੂੰ ਭਾਸ਼ਾ ਦੀ ਸਮੱਸਿਆ ਆਈ, ਪਰ ਉਹ ਹੌਲੀ-ਹੌਲੀ ਅੰਗਰੇਜ਼ੀ ਸਿੱਖ ਗਏ ਅਤੇ ਆਪਣੇ ਕੰਮ ਵਿੱਚ ਮਾਹਿਰ ਹੋ ਗਏ। ਗੁਰਪ੍ਰੀਤ ਨੇ ਇੱਕ ਟਰੱਕ ਡਰਾਈਵਰ ਵਜੋਂ ਨੌਕਰੀ ਫੜ ਲਈ, ਜਿੱਥੇ ਉਹ ਲੰਮੀਆਂ ਡਰਾਈਵਾਂ ਤੇ ਜਾਂਦਾ ਅਤੇ ਪੈਸੇ ਕਮਾ ਕੇ ਘਰ ਭੇਜਦਾ। ਹਰਪ੍ਰੀਤ ਨੇ ਘਰ ਵਿੱਚ ਬੱਚੇ ਨੂੰ ਸੰਭਾਲਦੇ ਹੋਏ ਆਨਲਾਈਨ ਕੋਰਸ ਕੀਤੇ ਅਤੇ ਇੱਕ ਨਰਸਿੰਗ ਅਸਿਸਟੈਂਟ ਵਜੋਂ ਕੰਮ ਸ਼ੁਰੂ ਕੀਤਾ। ਉਹਨਾਂ ਨੇ ਆਪਣਾ ਘਰ ਵੀ ਖਰੀਦ ਲਿਆ ਸੀ, ਇੱਕ ਛੋਟਾ ਜਿਹਾ ਬੰਗਲਾ ਜਿੱਥੇ ਉਹ ਪੰਜਾਬੀ ਤਿਉਹਾਰ ਮਨਾਉਂਦੇ ਅਤੇ ਨੇੜਲੇ ਪੰਜਾਬੀਆਂ ਨਾਲ ਮਿਲ ਕੇ ਗੱਲਾਂ ਕਰਦੇ। ਪਰ ਇੱਕ ਦਿਨ ਉਹਨਾਂ ਨੂੰ ਆਪਣੇ ਰਿਸ਼ਤੇਦਾਰ ਤੋਂ ਫੋਨ ਆਇਆ। ਉਹ ਰਿਸ਼ਤੇਦਾਰ ਗੁਰਪ੍ਰੀਤ ਦਾ ਚਾਚਾ ਜੀ ਦਾ ਬੇਟਾ ਸੀ, ਜਿਸ ਨੂੰ ਅਸੀਂ ਨਾਮ ਦੇਵਾਂਗੇ ਮਨਜੀਤ। ਮਨਜੀਤ ਪੰਜਾਬ ਵਿੱਚ ਰਹਿੰਦਾ ਸੀ ਅਤੇ ਉਸ ਨੂੰ ਵੀ ਅਮਰੀਕਾ ਆਉਣ ਦਾ ਸ਼ੌਕ ਸੀ। ਉਸ ਨੇ ਗੁਰਪ੍ਰੀਤ ਨੂੰ ਕਿਹਾ, "ਭਰਾ, ਮੈਨੂੰ ਵੀ ਵੀਜ਼ਾ ਲੈਣ ਵਿੱਚ ਮਦਦ ਕਰ ਦੇ। ਮੈਂ ਤੇਰੇ ਨਾਂ ਤੇ ਕੁਝ ਡਾਕੂਮੈਂਟ ਭੇਜਾਂਗਾ।" ਗੁਰਪ੍ਰੀਤ ਨੇ ਬਿਨਾਂ ਸੋਚੇ ਸਮਝੇ ਮਦਦ ਕਰ ਦਿੱਤੀ, ਕਿਉਂਕਿ ਰਿਸ਼ਤੇਦਾਰੀ ਵਿੱਚ ਵਿਸ਼ਵਾਸ ਕਰਨਾ ਪੰਜਾਬੀਆਂ ਦੀ ਫਿਤਰਤ ਹੈ। ਪਰ ਮਨਜੀਤ ਨੇ ਉਹਨਾਂ ਦੇ ਨਾਂ ਤੇ ਫਰਾਡ ਕੀਤਾ। ਉਸ ਨੇ ਗੁਰਪ੍ਰੀਤ ਦੇ ਸੋਸ਼ਲ ਸਿਕਿਉਰਿਟੀ ਨੰਬਰ ਅਤੇ ਹੋਰ ਡਾਕੂਮੈਂਟ ਨੂੰ ਵਰਤ ਕੇ ਨਕਲੀ ਵੀਜ਼ਾ ਅਪਲਾਈ ਕੀਤਾ ਅਤੇ ਆਪਣੇ ਨਾਂ ਤੇ ਪੈਸੇ ਵੀ ਟ੍ਰਾਂਸਫਰ ਕੀਤੇ। ਇਹ ਸਭ ਅਮਰੀਕੀ ਅਥਾਰਟੀ ਨੂੰ ਪਤਾ ਲੱਗ ਗਿਆ ਅਤੇ ਉਹਨਾਂ ਨੇ ਗੁਰਪ੍ਰੀਤ ਅਤੇ ਹਰਪ੍ਰੀਤ ਨੂੰ ਇਮੀਗ੍ਰੇਸ਼ਨ ਅਫਸਰ ਵੱਲੋਂ ਨੋਟਿਸ ਭੇਜ ਦਿੱਤਾ। ਉਹਨਾਂ ਨੂੰ ਲੱਗਾ ਕਿ ਇਹ ਗਲਤੀ ਹੈ, ਪਰ ਜਾਂਚ ਵਿੱਚ ਪਤਾ ਲੱਗਾ ਕਿ ਮਨਜੀਤ ਨੇ ਉਹਨਾਂ ਨੂੰ ਧੋਖਾ ਦਿੱਤਾ ਹੈ। ਗੁਰਪ੍ਰੀਤ ਨੇ ਰੋਂਦੇ ਹੋਏ ਹਰਪ੍ਰੀਤ ਨੂੰ ਕਿਹਾ, "ਅਸੀਂ ਤਾਂ ਆਪਣੇ ਰਿਸ਼ਤੇਦਾਰ ਨੂੰ ਮਦਦ ਕੀਤੀ ਸੀ, ਪਰ ਉਸਨੇ ਸਾਡੀ ਜ਼ਿੰਦਗੀ ਬਰਬਾਦ ਕਰ ਦਿੱਤੀ।" ਹਰਪ੍ਰੀਤ ਨੇ ਵੀ ਅੱਖਾਂ ਵਿੱਚ ਹੰਝੂ ਨਾਲ ਆਪਣੇ ਬੱਚੇ ਨੂੰ ਵੇਖਿਆ ਅਤੇ ਸੋਚਿਆ ਕਿ ਹੁਣ ਕੀ ਹੋਵੇਗਾ। ਉਹਨਾਂ ਨੇ ਵਕੀਲ ਨੂੰ ਹਾਇਰ ਕੀਤਾ, ਪਰ ਕੇਸ ਵਿੱਚ ਉਹ ਹਾਰ ਗਏ ਕਿਉਂਕਿ ਡਾਕੂਮੈਂਟ ਵਿੱਚ ਉਹਨਾਂ ਦੇ ਨਾਂ ਸਨ। ਡਿਪੋਰਟੇਸ਼ਨ ਦਾ ਆਰਡਰ ਆ ਗਿਆ ਅਤੇ ਉਹਨਾਂ ਨੂੰ ਅਮਰੀਕਾ ਛੱਡਣਾ ਪਿਆ। ਇਹ ਪਲ ਉਹਨਾਂ ਲਈ ਬੜਾ ਦੁਖਦਾਈ ਸੀ, ਜਿੱਥੇ ਉਹ ਆਪਣੇ ਘਰ ਨੂੰ ਵੇਚ ਕੇ ਵਾਪਸ ਪੰਜਾਬ ਆ ਗਏ। ਇਹ ਕਹਾਣੀ ਤੁਹਾਨੂੰ ਦੱਸਦੀ ਹੈ ਕਿ ਰਿਸ਼ਤੇਦਾਰਾਂ ਤੇ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਅਤੇ ਹਮੇਸ਼ਾ ਡਾਕੂਮੈਂਟ ਚੈੱਕ ਕਰਨੇ ਚਾਹੀਦੇ ਹਨ। ਵਾਪਸ ਪੰਜਾਬ ਆ ਕੇ ਗੁਰਪ੍ਰੀਤ ਅਤੇ ਹਰਪ੍ਰੀਤ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਿੰਡ ਵਿੱਚ ਵਾਪਸ ਆਉਣ ਤੇ ਉਹਨਾਂ ਨੂੰ ਲੱਗਾ ਜਿਵੇਂ ਸਭ ਕੁਝ ਬਦਲ ਗਿਆ ਹੈ। ਉਹਨਾਂ ਦਾ ਬੇਟਾ, ਜੋ ਅਮਰੀਕਾ ਵਿੱਚ ਪੈਦਾ ਹੋਇਆ ਸੀ, ਪਿੰਡ ਦੀ ਜ਼ਿੰਦਗੀ ਨੂੰ ਅਜੀਬ ਸਮਝਦਾ ਸੀ। ਉਹ ਅੰਗਰੇਜ਼ੀ ਬੋਲਦਾ ਅਤੇ ਪਿੰਡ ਦੇ ਬੱਚਿਆਂ ਨਾਲ ਘੁਲਣ ਵਿੱਚ ਵਕਤ ਲੱਗਾ। ਗੁਰਪ੍ਰੀਤ ਨੇ ਆਪਣੇ ਪੁਰਾਣੇ ਖੇਤਾਂ ਵਿੱਚ ਕੰਮ ਸ਼ੁਰੂ ਕੀਤਾ, ਪਰ ਉਸ ਨੂੰ ਅਮਰੀਕਾ ਦੀਆਂ ਆਧੁਨਿਕ ਮਸ਼ੀਨਾਂ ਯਾਦ ਆਉਂਦੀਆਂ।
ਹਰਪ੍ਰੀਤ ਨੇ ਘਰ ਸੰਭਾਲਿਆ ਅਤੇ ਨੇੜਲੇ ਸਕੂਲ ਵਿੱਚ ਅਧਿਆਪਕ ਵਜੋਂ ਨੌਕਰੀ ਫੜ ਲਈ। ਉਹਨਾਂ ਨੂੰ ਪਿੰਡ ਵਾਲੇ ਅਕਸਰ ਪੁੱਛਦੇ, "ਕੀ ਹੋਇਆ ਸੀ ਅਮਰੀਕਾ ਵਿੱਚ?" ਅਤੇ ਉਹ ਚੁੱਪ ਰਹਿ ਜਾਂਦੇ। ਪਰ ਅੰਦਰੋਂ ਉਹ ਟੁੱਟ ਚੁੱਕੇ ਸਨ। ਮਨਜੀਤ ਨੂੰ ਜਦੋਂ ਪਤਾ ਲੱਗਾ ਤਾਂ ਉਸਨੇ ਮਾਫ਼ੀ ਮੰਗੀ, ਪਰ ਗੁਰਪ੍ਰੀਤ ਨੇ ਉਸ ਨਾਲ ਗੱਲ ਨਹੀਂ ਕੀਤੀ। ਉਸਨੇ ਕਿਹਾ, "ਤੂੰ ਸਾਡੀ ਜ਼ਿੰਦਗੀ ਬਰਬਾਦ ਕਰ ਦਿੱਤੀ, ਹੁਣ ਕੀ ਫਾਇਦਾ ਮਾਫ਼ੀ ਦਾ?" ਇਹ ਘਟਨਾ ਨੇ ਉਹਨਾਂ ਨੂੰ ਸਿਖਾਇਆ ਕਿ ਜ਼ਿੰਦਗੀ ਵਿੱਚ ਮਿਹਨਤ ਤਾਂ ਕਰਨੀ ਚਾਹੀਦੀ ਹੈ, ਪਰ ਧੋਖੇ ਤੋਂ ਬਚਣਾ ਵੀ ਜ਼ਰੂਰੀ ਹੈ। ਉਹਨਾਂ ਨੇ ਹੌਲੀ-ਹੌਲੀ ਆਪਣੀ ਜ਼ਿੰਦਗੀ ਨੂੰ ਮੁੜ ਬਣਾਉਣਾ ਸ਼ੁਰੂ ਕੀਤਾ। ਗੁਰਪ੍ਰੀਤ ਨੇ ਆਪਣੇ ਖੇਤਾਂ ਵਿੱਚ ਨਵੀਆਂ ਫਸਲਾਂ ਬੀਜੀਆਂ ਅਤੇ ਹਰਪ੍ਰੀਤ ਨੇ ਬੱਚੇ ਨੂੰ ਪੰਜਾਬੀ ਸੰਸਕ੍ਰਿਤੀ ਸਿਖਾਈ। ਉਹ ਅਕਸਰ ਆਪਸ ਵਿੱਚ ਗੱਲਾਂ ਕਰਦੇ ਕਿ ਅਮਰੀਕਾ ਦੇ ਤਜਰਬੇ ਨੇ ਉਹਨਾਂ ਨੂੰ ਮਜ਼ਬੂਤ ਬਣਾਇਆ ਹੈ। ਪਿੰਡ ਵਿੱਚ ਉਹਨਾਂ ਨੂੰ ਹੁਣ ਲੋਕ ਸਨਮਾਨ ਨਾਲ ਵੇਖਦੇ ਅਤੇ ਉਹਨਾਂ ਦੀ ਕਹਾਣੀ ਸੁਣ ਕੇ ਸਿੱਖਦੇ। ਇਹ ਕਹਾਣੀ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਔਖੇ ਵੇਲੇ ਆਉਂਦੇ ਹਨ, ਪਰ ਉਹਨਾਂ ਤੋਂ ਸਿੱਖ ਕੇ ਅੱਗੇ ਵਧਣਾ ਚਾਹੀਦਾ ਹੈ। ਰਿਸ਼ਤੇਦਾਰਾਂ ਤੇ ਵਿਸ਼ਵਾਸ ਕਰੋ, ਪਰ ਅੰਨ੍ਹਾ ਨਹੀਂ, ਅਤੇ ਹਮੇਸ਼ਾ ਆਪਣੇ ਡਾਕੂਮੈਂਟ ਨੂੰ ਸੁਰੱਖਿਅਤ ਰੱਖੋ। ਇਹ ਉਹਨਾਂ ਦੀ ਅਸਲ ਕਹਾਣੀ ਹੈ ਜੋ ਤੁਹਾਨੂੰ ਭਾਵੁਕ ਕਰ ਦੇਵੇਗੀ ਅਤੇ ਜ਼ਿੰਦਗੀ ਦੇ ਸਬਕ ਸਿਖਾਏਗੀ। ਇਸ ਕਹਾਣੀ ਦਾ ਮੋਰਲ ਇਹ ਹੈ ਕਿ ਰਿਸ਼ਤੇਦਾਰਾਂ ਤੇ ਵਿਸ਼ਵਾਸ ਕਰਨਾ ਚੰਗੀ ਗੱਲ ਹੈ, ਪਰ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਹਮੇਸ਼ਾ ਆਪਣੇ ਡਾਕੂਮੈਂਟ ਅਤੇ ਵਿੱਤੀ ਲੈਣ-ਦੇਣ ਨੂੰ ਚੈੱਕ ਕਰੋ ਅਤੇ ਕਾਨੂੰਨੀ ਤਰੀਕੇ ਨਾਲ ਵਿਦੇਸ਼ ਜਾਣ ਦੀ ਕੋਸ਼ਿਸ਼ ਕਰੋ। ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਜ਼ਿੰਦਗੀ ਵਿੱਚ ਔਖੇ ਵੇਲੇ ਆਉਂਦੇ ਹਨ, ਪਰ ਉਹਨਾਂ ਤੋਂ ਹਾਰ ਨਹੀਂ ਮੰਨਣੀ ਚਾਹੀਦੀ, ਬਲਕਿ ਮਜ਼ਬੂਤ ਹੋ ਕੇ ਅੱਗੇ ਵਧੋ ਅਤੇ ਆਪਣੇ ਪਰਿਵਾਰ ਨੂੰ ਸੰਭਾਲੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।